ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਜੀ Tattoo ਬਣਵਾਉਣ, ਤੇ ਦੀਪ ਕਹਿੰਦੇ ਵੀ ਮੈਂ ਤੇਰਾ ਨਾਮ ਲਿਖਾਉਣਾ, ਤੇ ਬਾਕੀ ਉਹ Tattoo ਬਣਵਾਉਣਗੇ, ਤੇ ਬਾਕੀ ਆਪਾਂ ਅੱਗੇ ਸਰਪ੍ਰਾਈਜ਼ ਦਿਖਾਵਾਂਗੇ। ਤੇ ਬਾਕੀ ਆਪਣੇ ਬਲੌਗ ਨਾਲ ਬਣੇ ਰਹੀਓ, ਤੇ ਆਪਣਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਅੱਗੇ ਮਿਲਦੇ ਆ। ਪਹਿਲਾਂ ਆਪਾਂ ਮਿਲਦੇ ਆ ਜੀ Tattoo ਵਾਲੀ ਸ਼ਾਪ ਤੇ। ਸ਼ਾਪ ਨੇੜੇ ਆ ਬਠਿੰਡੇ ਲਾਗੇ ਸਾਡੇ। ਤੇ ਹੁਣ ਆਪਾਂ ਬਠਿੰਡੇ ਜਾ ਰਹੇ ਹਾਂ ਜੀ, ਫਿਰ ਮਿਲਦੇ ਹਾਂ ਆਪਾਂ ਅੱਗੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ। ਤੇ ਅੱਜ ਆਪਾਂ ਆਏ ਸੀ ਅਜੀਤ ਰੋਡ ਭਾਜੀ ਕੋਲੇ Tattoo ਬਣਵਾਉਣ।
ਹਾਂਜੀ, ਤੇ ਵੀਰੇ ਦੀ ਸ਼ਾਪ ਸਾਹਮਣੇ ਆ ਤੇ ਅਸੀਂ ਪਹੁੰਚ ਗਏ ਆ।
ਹੁਣ ਆਪਾਂ ਚੱਲਦੇ ਆ ਨਾ ਭਾਜੀ ਕੋਲੇ, ਉਹ ਸਾਹਮਣੇ ਭਾਜੀ ਦੀ ਸ਼ਾਪ ਆ। ਚੱਲੀਏ ਫਿਰ? ਚਲੋ ਚੱਲੀਏ ਫਿਰ, ਆ ਚੱਲੀਏ ਭਾਜੀ ਕੋਲੇ। ਹਾਂ ਵੀ ਮਿੱਤਰੋ, ਆ ਗਏ ਫਿਰ ਆਪਾਂ ਭਾਜੀ ਕੋਲੇ। ਚਲੋ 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 ਜੀ ਸਰ, ਕਿ ਮੈਂ ਜਾ ਪਹਿਲਾਂ। ਸਤਿ ਸ਼੍ਰੀ ਅਕਾਲ ਭਾਜੀ।
ਓਹੋ, ਕੀ ਬਾਤ ਹੈ! ਹੋਰ ਬਾਈ, ਠੀਕ ਹੋ?
ਹੋਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਬਾਏ ਬਾਏ ਤੇ ਵੀ ਆ ਰਹੇ ਜੀ।
ਹੋਰ ਗਲਾ ਬੈਠ ਗਿਆ। ਹੋਰ ਬਾਈ, ਠੀਕ ਹੋ?
ਹੋਰ ਭਾਈ ਤੇਰੇ ਕਿਵੇਂ? ਹੋਰ ਬਾਈ ਠੀਕ ਹੋ?
ਵਧੀਆ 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 ਸਾਰੇ। ਇੰਨੇ ਦਿਨਾਂ ਬਾਅਦ ਆਏ ਬਾਈ।
ਤੁਹਾਡੀ ਯਾਦ ਆ ਗਈ ਤਾਂ ਆ ਗਏ। ਹੋਰ ਬਾਈ?
ਚਲੋ ਮਿਹਰਬਾਨੀ ਕਰ।
ਹੋਰ ਫਿਰ?
ਕੀ ਕਰਨਾ, ਇੰਨੇ ਦਿਨਾਂ ਬਾਅਦ ਦਰਸ਼ਨ ਦਿੱਤੇ ਬਾਈ ਨੇ। ਹੋਰ ਪਰਿਵਾਰ ਜੱਟ?
ਹੋਰ ਪਹਿਲਾਂ ਟਾਈਮ ਨਹੀਂ ਲੱਗਾ ਸੀ। ਵਧੀਆ ਵਧੀਆ, ਪੂਰੀ ਲੋਕੇਸ਼ਨ ਘੈਂਟ ਬਣਾਤੀ ਹੈ ਫਿਰ।
ਹੋਰ
ਫਸਟ ਵਾਰ ਆਏ ਸੀ ਤਾਂ ਥੋੜਾ ਜਿਹਾ ਉਹ ਸੀ ਨਾ।
ਹੁਣੀ ਵਿਹਲੇ ਹੋ ਕੇ ਬੈਠੇ ਸੀਗੇ ਜਦੋਂ ਤੁਹਾਡਾ ਫੋਨ ਆਇਆ।
ਚਲੋ ਵਧੀਆ, ਬਾਬੇ ਦੀ ਕਿਰਪਾ ਹੋਈ, ਸਿਰਾ ਕੰਮ ਕਰਤਾ ਹੈ ਫਿਰ।
ਮੈਂ ਤੁਹਾਡੀ ਕਿਰਪਾ ਕੀ ਬਾਬੇ ਦੀ ਤੋਂ ਬਾਅਦ ਚ ਹੈਗੀ।
ਨਹੀਂ ਨਹੀਂ, ਸਾਡੀ ਤਾਂ ਕਾਹਦੀ ਆ।
ਹੋਰ ਤੁਹਾਡੀ ਕਿਰਪਾ ਪਹਿਲਾਂ ਕੀ।
ਹੋਰ
ਲਓ ਵੀ ਅੱਜ ਸਾਰਿਆਂ ਨੂੰ ਆਪਾਂ ਦੱਸਣ ਲੱਗੇ ਹਾਂ, ਜਦੋਂ ਆਪਾਂ Tattoo ਸਟੂਡੀਓ ਪਹਿਲਾ ਦਿਨ ਸੀਗਾ, ਜਦੋਂ ਆਪਣਾ ਪਹਿਲਾ Tattoo ਬਾਈ ਦਾ ਸੀਗਾ ਤੇ ਬਾਈ ਨੇ ਉਦੋਂ ਵੀਡੀਓ ਪਾਈ ਸੀਗੀ, ਉਹਦਾ ਕਰਕੇ ਆਪਣਾ ਕੰਮ ਚੱਲਿਆ ਸੀਗਾ। ਠੀਕ ਹੈ।
ਚਲੋ ਰੱਬ ਨੇ ਮਿਹਰ ਕਰਤੀ, ਵਧੀਆ ਕੀਤਾ ਭਾਈ। ਇੱਧਰ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ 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 ਬਾਈ।
ਹੁਣ ਸਾਡੇ 'ਚ ਘੈਂਟ ਜਿਹਾ Tattoo ਬਣਾ ਲਓ, ਠੀਕ ਹੈ ਨਾ?
ਬਣਾ ਦਾਂਗੇ, ਮੈਂ ਚੱਪ ਕੱਢ ਦਾਂਗੇ Tattoo,
ਚੱਬ ਕਰ ਦਿਓ।
ਚੱਪ ਕੱਢ ਦਾਂਗੇ।
ਤੇ ਸਾਡੇ ਬਲੌਗ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ।
ਬਿਲਕੁਲ, ਇਸ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ, ਸ਼ੇਅਰ ਜ਼ਰੂਰ ਕਰਦੇ ਰਹੋ। Thank you.
ਚਲੋ ਆਪਾਂ ਮਿਲਦੇ ਅੱਗੇ ਫਿਰ, ਤੁਹਾਨੂੰ ਦਿਖਾਵਾਂ ਅੱਗੇ ਦਾ ਵਿਚਾਰ ਕੀ ਕੁਛ ਕਰਦੇ ਆਪਾਂ।
ਹਾਂ, ਬਿਲਕੁਲ ਬਿਲਕੁਲ।
ਚਲੋ ਹਾਂਜੀ, ਕਰ ਲਿਆ, ਦਿਖਾ ਰਿਹਾ ਭਾਜੀ।
ਲੱਟ।
ਮਾੜਾ ਦਿਖਾਓ ਆਪਣੇ ਕਿਹੜਾ ਸਿਲੈਕਟ ਕੀਤਾ।
ਹਾਂ,
ਹਾਂ, ਆਹ ਵਾਲਾ ਕੀਤਾ।
ਸੋਹਣਾ
ਹਾਂਜੀ, ਬਣਾ ਲਵਾਂਗੇ ਸੇਮ ਟੂ ਸੇਮ ਜਮਾ।
ਮੈਂ ਕਿਹਾ ਜੀ ਚੱਪ ਕੱਢ ਦਾਂਗੇ, ਤੁਹਾਨੂੰ ਪਤਾ।
ਚੁੱਪ ਕਰ ਲੈ। ਕਰ ਲਿਆ ਸਿਲੈਕਟ ਫਿਰ?
ਕਰ ਲਿਆ, ਕਰ ਲਿਆ। ਆਪਾਂ ਸਰਪ੍ਰਾਈਜ਼ ਵੀ ਦੇਣਾ ਭਾਜੀ, ਸੋਨੂੰ ਦਾ ਨਾਂ ਲਿਖਾਉਣਾ ਅੱਜ ਆਪਾਂ।
ਓ
ਹਾਂ, ਤੁਹਾਨੂੰ ਦਾ ਨਾਂ ਲਗਾ,
ਪਹਿਲਾਂ ਹੋਟਲ 'ਚ ਪਾਈ ਸੀ
ਸ਼ਹਿਰ ਦਾ ਸਬੂਤ
ਤੁਹਾਨੂੰ ਦਾ ਨਾਂ ਤਾਂ ਲਗਾਉਣਾ ਪਊਗਾ।
ਭਾਜੀ, ਉਹ ਦੇਖੀ ਵੀਡੀਓ ਆਪਣੇ ਹੋਟਲ ਵਾਲੀ ਨਾ, ਕਿੰਨੇ ਵਾਇਰਲ ਹੋਈ ਸੀ ਨਾ ਆਪਣੀ ਉਹ।
ਪ੍ਰੂਫ ਦੇ ਰਹੇ ਹੋ।
ਮੈਨੂੰ ਸਾਡੇ ਪਿੰਡ ਦੇ ਘਰੇ ਆ ਕੇ ਤੇ ਆਪ ਸ਼ਰਟ ਖੋਲ ਖੋਲ ਭਾਈ ਦਿਖਾਈ ਦਿਖਾਈ, ਮੈਂ ਕਿਹਾ ਨਹੀਂ, ਮਜ਼ਾਕ ਚ ਬਣਾਈ ਸੀ।
ਮੈਨੂੰ ਬਹੁਤ ਜਣੇ ਪੁੱਛਦੇ ਸੀਗੇ, ਕਹਿੰਦੇ ਬਣਾਈ ਤਾਂ ਹੈ ਨਹੀਂ ਫੋਟੋ, ਵੀਡੀਓ ਨਹੀਂ ਪਾਈ ਤੁਸੀਂ।
ਮੈਂ ਨਹੀਂ ਨਹੀਂ, ਮੈਂ ਉਹ ਆਏ ਮੇਰੇ ਕੋਲ ਮੁੰਡੇ ਤੇ ਕਿਵੇਂ ਮੇਰੇ ਬਟਨ ਖੋਲਣ ਲੱਗ, ਮੈਂ ਕੀ ਹੋ ਗਿਆ?
ਇਹ ਬਹੁਤ ਪ੍ਰੈਂਕ ਕਰਦੇ ਆ ਵੀਰਾ।
ਕਹਿੰਦਾ ਨਹੀਂ ਨਹੀਂ, ਮੈਨੂੰ ਦਿਖਾ, ਨਹੀਂ ਦਿਖਾ। ਕਹਿੰਦਾ ਮੈਂ ਕੀ ਹੋ ਗਿਆ? ਕਹਿੰਦਾ ਭਾਬੀ ਦੀ ਫੋਟੋ ਬਣਾਈ ਸੀ। ਮੈਂ ਕਹਿੰਦਾ ਮਜ਼ਾਕ, ਮੈਨੂੰ ਉਹਨੇ ਮੈਂ ਲੈਣ ਨੂੰ ਐ ਲੱਗਾ ਕਿ ਨਹੀਂ, ਮਜ਼ਾਕ ਨਹੀਂ ਕਰਦਾ। ਮੈਂ ਬੋਲਾ ਮੇਰੀ ਸ਼ਰਟ ਖੋਲ, ਤੁਹਾਨੂੰ ਕਿੱਧਰ ਘਟਾ ਦੇ? ਕਹਿੰਦਾ ਤੂੰ ਫੋਟੋ ਬਣਾਈ ਸੀ। ਮੈਂ ਕਿਹਾ ਨਹੀਂ।
ਸਪੈਸ਼ਲੀ ਇੱਕ ਉਹ ਹੈ ਆਪਣਾ
ਕਿਵੇਂ ਏਦਾਂ ਕਰਕੇ ਕੈਮਰਾ ਤੋਂ ਮੈਨੂੰ ਹਿਸਾਬ ਆ ਗਿਆ ਏਦਾਂ ਕਰਕੇ।
ਤੇਰੀ ਭਾਬੀ ਉਹਦੇ ਮਾਲਾ ਹੀ ਲੱਭੀ ਗਈ ਸਾਰਾ ਦਿਨ, ਕਹਿੰਦੀ ਮੈਨੂੰ ਮਾਲਾ ਤੇ ਆ ਜਾਣਾ, ਤੇ ਕਹਿੰਦੀ ਮੈਂ ਵੀ ਵੀਡੀਓ ਬਣਾਵਾਂ ਉਹਦੀ, ਮੇਰੀ ਵੀ ਚੱਲ ਜੂਗੀ ਫੋਟੋ ਤੇਰੀਆਂ। ਲੈ ਉਹ ਗਲਵਜ਼ ਦੇ ਮੈਨੂੰ।
ਚੱਕੋ, ਭਾਜੀ ਨੇ ਕਰਤਾ ਆਪਣਾ ਹੱਥ ਰੈਡੀ।
ਲਓ ਜੀ, ਹੁਣ ਚੱਬ ਕੱਢਣ ਲੱਗਿਆ ਬਾਈ ਗੁਰੀ ਦੇ, ਚੱਬ ਕੱਢਾਂਗੇ ਹੁਣ।
ਕਰਦਾ ਕਰਦਾ।
ਹੈਂ,
ਲੰਬੀ ਜੀ ਸੂਈ ਪਾਇਓ।
ਡਰਾਈ ਜਾਂਦੇ ਆ ਰਿਸ਼ਤੇਦਾਰ। ਲਓ ਵੀ ਮਿੱਤਰੋ, ਸਿਰਾ ਲਾ ਦੀ ਬਈ ਵਾਲੇ ਟੈਟੂ
ਮੈਂ ਮੰਮੀ ਦਾ ਨਾਮ ਲਿਖਾ ਲੈਂਦਾ, ਤੁਸੀਂ ਆਪਣਾ ਲਿਖਾ, ਮੇਰਾ ਲਿਖਾ ਦਿਓ, ਠੀਕ ਆ?
ਜੀ।
ਸੋਨੂ ਦਾ ਨਾਮ ਤਾਂ ਲਿਖਾਓ, ਸੋਨੂ ਦਾ ਨਾਮ ਤਾਂ ਲਿਖਾਓ।
ਫੋਟੋ ਛਪਾਉਂਗਾ, ਫੋਟੋ ਛਪਾਉਂਗਾ। ਪਹਿਲਾਂ ਤਾਂ ਵੇਖ ਵੀਡੀਓ ਬਣਾਈ ਸੀ।
ਹਾਂ, ਬਣਾਉਣੀ ਪਰ ਮੇਰੇ ਤੋਂ ਹੀ ਹੈਗੀ।
ਬੈਠੋ ਬਈ। ਨਹੀਂ ਨਹੀਂ, ਹੁਣ ਸਿੱਟਣੀ ਗੋਲਾ।
ਹਾਂ, ਲਿਆਓ ਬਈ ਸੂਈ ਲਿਆਓ। ਆਹ ਸੂਈ ਲਾਉਣੀ ਹੈ ਗੁਰੀ ਦੇ ਅੱਜ।
ਸੱਚੀ ਇਹ ਲਾਉਂਗਾ?
ਹੋਰ ਆਹ ਦੇਖ ਲਓ ਸਾਹਮਣੇ ਖੋਲੀ ਜਾਂਦਾ,
ਆ ਨਾ ਲਾਓ ਬਈ, ਤਿੱਖੀ ਵਾਲੀ ਆ।
ਆਹ ਦੇਖ,
ਰਹਿਣ ਦੋ ਫਿਰ ਤਾਂ।
ਤੁਸੀਂ ਤਾਂ ਸਾਨੂੰ ਡਰਾਈ ਜਾਂਦੇ ਨਾ।
ਦੀਪ, ਦਰਦ ਤਾਂ ਨਹੀਂ ਹੋ ਰਿਹਾ ਜੀ?
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਦਰਦ ਤਾਂ ਭਾਈ ਲੱਗਣ ਨਹੀਂ ਦਿੰਦੇ ਨਾ ਭਾਈ।
ਦਰਦ ਉਧਰ ਹੀ ਲੱਗਣ ਦੀ, ਬਸ ਕੱਲੇ ਚਿੱਪ ਹੀ ਕੱਢਦੇ ਕੰਮ।
ਲੱਗ ਰਿਹਾ ਮੈਨੂੰ।
ਨਹੀਂ ਨਹੀਂ, ਦਰਦ ਨਹੀਂ ਲੱਗਦਾ ਉਹ ਤਾਂ।
ਨਹੀਂ ਨਹੀਂ, ਦਰਦ ਨਹੀਂ ਹੁੰਦਾ, ਮਾਮੂਲੀ ਜਵਾਬ।
ਹਾਂਜੀ ਦੀਪ ਦਰ ਅੱਗੋਂ ਤਾਂ ਸੂਈ ਲਾਉਣਗੇ।
ਏਦਾਂ ਨਹੀਂ ਪੁੱਤ, ਕੱਟੋ ਇਹਨੂੰ। ਨਹੀਂ ਨਹੀਂ, ਕੱਟੋ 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 ਕੱਟੋ, ਏਦਾਂ ਨਹੀਂ। ਇਹਦੇ ਨਾਲ ਤਾਂ ਵੀਰੇ ਨੂੰ ਫੜਾ ਦੋ, ਉਹ ਹੀ ਬਣਾ ਦੂਗਾ ਆਪਣੀ।
ਮੇਰੇ ਬੰਨੀ ਕਰ ਥੋੜਾ,
ਲਓ,
ਖੜ ਦੋ, ਖੜ ਦੋ, ਖੜ ਦੋ।
ਮੈਂ ਕਹਿੰਦਾ ਵੱਡੇ ਅਸਲੇ ਕੱਢ ਲਏ,
ਐਨੂੰ ਤਾਂ ਸੂਈ ਲੱਗੂਗੀ, ਪੀੜ ਲੱਗੂਗੀ।
ਹੋਰ ਭਾਜੀ ਸਾਨੂੰ ਡਰਾਉਂਦੇ ਹੀ ਰਹਿੰਦੇ ਆ, ਦੇਖੋ
ਵੱਡੇ ਅਸਲੇ ਕੱਢ ਲਏ ਹੁਣ। ਆਹ ਦੇਖੋ 15 ਸੂਈਆਂ ਨੇ ਇਹਦੇ ਚ, ਇਹ ਲਾਉਣੀਆਂ ਦੀਪ ਦੇ।
ਉਹ
ਖਤਰਨਾਕ ਕੰਮ ਕਰਦੇ ਆ ਭਾਜੀ ਪੂਰਾ।
ਨਹੀਂ ਨਹੀਂ,
ਮੜਾ ਸੌਂਗ ਬੰਦ ਕਰੀ ਹੁਣ ਸਾਰੇ।
ਮੇਰਾ ਨਾਮ ਰੈਡੀ ਹੋ ਰਿਹਾ,
ਇਹ ਸਰਪ੍ਰਾਈਜ਼ ਆਪਾਂ ਕਿੱਥੇ ਲਿਖਾਉਣਾ ਗਾ, ਉਹ ਦਿਖਾਵਾਂਗੇ।
ਤੁਹਾਨੂੰ ਲਿਖਾਉਂਗਾ।
ਅੱਜ ਇਹਨਾਂ ਦੀ ਖੁਆਇਸ਼ ਆਪਾਂ ਪੂਰੀ ਕਰਨ ਲੱਗੇ ਨਾ ਭਾਈ।
ਬਿਲਕੁਲ ਬਿਲਕੁਲ ਬਾਈ, ਪੂਰੀ ਕਰਾਂਗੇ ਅੱਜ ਤੱਕ ਖੁਆਇਸ਼।
ਸਹੀ ਗੱਲ ਹੈ, ਕਹਿ ਰਹੇ ਸੀ ਮੇਰਾ ਵੀਰ ਵੀ ਖੁਆਇਸ਼ ਪੂਰੀ ਕਰੂਗਾ, ਹੁਣ ਇਹੀ ਕਰਨਗੇ ਭਾਜੀ।
ਹਾਂ,
ਕਰੋ ਫਿਰ।
ਮੇਰਾ ਹੀ ਫਰਜ਼ ਬਣਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਜੋ?
ਉਸ ਤਰ੍ਹਾਂ ਲਗਾ ਰਹੇ ਆ, ਉਸ ਤਰ੍ਹਾਂ।
ਓਏ, ਉਂਗਲ ਵੱਢੀ ਗਈ।
ਓ ਯਾਰ ਹੌਲੀ ਯਾਰ,
ਹੈ ਸੱਚ?
ਵੱਜਾ ਤਾਂ ਥੋੜਾ ਹੀ ਹੈ ਪਰ ਖੂਨ ਆਈ ਜਾਂਦਾ, ਖੂਨ ਆਈ ਜਾਂਦਾ।
ਬਲੱਡ ਕੱਢਤਾ ਥੋੜਾ ਜਿਹਾ। ਚਲੋ ਕੋਈ ਨਾ, ਨਾ ਦਿਖਾਓ, ਕਈ ਵਾਰੀ ਘਬਰਾ ਜਾਂਦਾ ਕੋਈ ਦੇਖ ਕੇ।
ਤੁਹਾਡੀਆਂ ਚਲੋ ਕੋਈ ਨਾ, ਦਰਸ਼ਕਾਂ ਨੂੰ ਕਾਹਨੂੰ ਕੋਈ ਕਹਿਣਾ।
ਤੇ ਉਂਗਲ ਕੱਟੇਗੀ, ਮੈਂ ਤੁਹਾਡੇ ਲਾ ਕੇ ਇਹਦੇ ਲਾ ਦੇਣੀ ਆ।
ਕੋਈ ਨਾ, ਆਪਣਾ ਭਰਾ ਹੀ ਆ, ਉਂਗਲ ਵੱਢ ਦੂਗਾ, Tattoo ਬਣਾ ਦੂਗਾ, ਉੱਤੇ Tattoo ਬਣਾ ਦੂਗਾ, ਕਿਹੜਾ ਪਤਾ ਲੱਗਣਾ।
ਹਾਂ, ਮੈਂ ਵੀ ਇਹੀ ਕਹਿਣ ਲੱਗਾ। ਆਤੀ ਲਾਈਨਰ ਸੂਈ ਹੋਈ। ਹਾਂਜੀ।
ਇਹਦਾ Tattoo ਹੋਣ ਲੱਗਿਆ ਰੈਡੀ।
ਮੇਰਾ ਨਾਲ ਹੀ ਫਿਰ।
ਹਾਂਜੀ, ਤੁਹਾਡਾ Tattoo ਹੋਣ ਲੱਗਿਆ ਰੈਡੀ। ਤੁਸੀਂ ਕਦੋਂ ਦੇ ਕਹਿ ਰਹੇ ਸੀਗੇ, ਅੱਜ ਤੁਹਾਡੇ ਵੀਰੇ ਨੇ ਧੱਕੇ ਨਾਲ ਫੜ ਕੇ ਮੈਨੂੰ ਦੇਖੋ ਨਾ ਇਹ ਤੋਂ ਭੱਜਣ ਦਿੰਦੇ ਆ। ਬੰਦ ਤਾਂ ਕਹਤੇ, ਕਹਿੰਦੇ ਨੇ ਇਹਨਾਂ ਨਾਂ ਨਹੀਂ ਲਿਆ ਕਹਿੰਦੇ।
ਸਾਰੇ ਨਾਲ ਹੀ ਆ ਮੇਰੇ।
ਨਾਰੇ ਦੀਪ ਦੇ ਚਿੱਬ ਕੱਢੇ, ਨਾਰੇ ਨਾਮ ਬਣਾਇਆ।
ਹੁਣ ਤਾਂ ਨਾਮ ਲਿਖਾਉਣਾ ਹੀ ਪੈਣਾ।
ਹਾਂਜੀ ਮਿੱਤਰੋ, ਮਿਲਦੇ ਆ ਫਿਰ ਆਪਾਂ ਅੱਗੇ।
ਫਾਈਨਲੀ Tattoo ਹੋ ਗਿਆ ਰੈਡੀ।
ਖੜ ਜਾ,
ਦੇਖਾਂ ਮੈਂ ਕੀ ਲਿਖਾਇਆ ਨਾਮ।
ਖੜ ਜਾਓ ਮਿੱਤਰੋ, ਖੜ ਜਾਓ, ਖੜ ਜਾਓ।
ਸੋਨੂ।
ਹਾਂਜੀ ਠੀਕ ਹੈ, ਦੱਸ ਦਿਓ ਸਾਰੇ ਕਮੈਂਟਾਂ 'ਚ ਕਿੱਦਾਂ ਲੱਗਦਾ Tattoo, ਦੱਸ ਦਿਓ ਭਾਜੀ ਦੀ ਕਲਾਕਾਰੀ ਕਿੱਦਾਂ ਦੀ ਲੱਗਦੀ ਆ।
ਤੇ ਆਪਾਂ ਨੂੰ ਵੀ ਫੋਲੋ ਜ਼ਰੂਰ ਕਰ ਲਿਆ ਕਰੋ, ਤੁਸੀਂ ਫੋਲੋ ਨਹੀਂ ਕਰਦੇ।
ਭਾਜੀ ਦੀ ਆਈਡੀ ਹੈ K4 tattoos, ਤੇ ਜਲਦੀ ਜਲਦੀ ਆਪਾਂ ਭਾਜੀ ਦਾ YouTube channel ਵੀ ਬਣਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ।
ਆਪਾਂ
ਤੇ ਸਾਰੇ ਜਾਣੇ ਦੱਬ ਕੇ ਸਬਸਕ੍ਰਾਈਬ ਕਰ ਦਿਓ ਤੇ ਭਾਜੀ ਦੇ ਚੈਨਲ ਨੂੰ ਕਰ ਲਿਓ ਫੋਲੋ
ਬਿਲਕੁਲ।
ਸਬਸਕ੍ਰਾਈਬ।
ਇੰਸਟਾ ਤੇ, ਹਾਂ ਸਬਸਕ੍ਰਾਈਬ ਕਰ ਲਿਓ ਨਾਲੇ। ਤੇ ਬਾਕੀ ਤੁਸੀਂ ਸਾਰੇ Tattoo ਦੱਸ ਦਿਓ ਕਿੱਦਾਂ ਦਾ ਬਣਿਆ ਹੈਗਾ। ਮੈਨੂੰ ਤਾਂ ਬਹੁਤ ਘੈਂਟ ਲੱਗ ਰਿਹਾ, ਪਰ ਤੁਹਾਡੇ ਹੱਥ ਨਹੀਂ ਹਿਲਦਾ।
ਲਓ ਜੀ, ਦੀਪ ਦਾ Tattoo ਹੋ ਗਿਆ ਡਨ ਤੇ ਮੇਰਾ ਉਹਨਾਂ ਨੇ ਨਾਂ ਲਿਖਾ ਲਿਆ ਤੇ ਮੈਂ ਬਹੁਤ ਖੁਸ਼ ਹਾਂ।
ਕਿੱਦਾਂ ਲੱਗਣ ਡਿਆ Tattoo?
ਬਹੁਤ ਘੈਂਟ।
ਭਾਜੀ ਦੀ ਕਲਾਕਾਰੀ ਆ।
ਕਲਾ ਤਾਂ ਬਹੁਤ ਆ ਭਾਜੀ ਚ।
ਹੁਣ ਆਪਾਂ ਬਣਾਉਣੇ ਘੈਂਟ ਜੀ ਵੀਡੀਓ।
ਭਰਾ ਕਿਹਦਾ ਫਿਰ?
ਸਹੀ ਗੱਲ ਆ।
ਸੋਨੂ ਦਾ ਭਰਾ।
ਹਾਂਜੀ ਹਾਂਜੀ।
ਬਸ ਆਪਾਂ ਮੈਕ ਮੂਕ ਆਪਣਾ ਹੋ ਗਿਆ ਰੈਡੀ, ਤੇ ਹੁਣ ਆਪਾਂ ਬਣਾਵਾਂਗੇ ਵੀਡੀਓ, ਭਾਜੀ ਦੇ ਚੈਨਲ ਤੇ ਪਾਵਾਂਗੇ। ਤੇ ਸਾਰੇ ਜਾਣੇ ਜ਼ਰੂਰ ਇੱਥੇ ਆਓ, ਬਹੁਤ ਘੈਂਟ ਕੰਮ ਆ ਭਾਜੀ ਦਾ, ਦੇਖੋ। ਭਾਜੀ ਲਾ ਦੋ ਹੱਥ ਥੋੜਾ ਜਿਹਾ।
ਹਾਂਜੀ, ਦੀਪ ਨੇ ਫਾਈਨਲੀ ਮੇਰੇ ਨਾਮ ਦਾ Tattoo ਬਣਾ ਲਿਆ ਤੇ ਦੀਪ ਨੇ ਪ੍ਰੂਫ ਕਰਤਾ ਕਿ ਮੇਰਾ ਬਹੁਤ ਜ਼ਿਆਦਾ ਕਰਦੇ ਆ। ਬਾਕੀ ਤੁਸੀਂ ਨਾ ਕਮੈਂਟ ਕਰਿਆ ਕਰੋ ਹਨਾ, ਇਹ ਮੁੰਡਾ ਨਹੀਂ ਕਰਦਾ ਥੋੜਾ। ਬਾਕੀ ਜਿਵੇਂ ਆਪਾਂ ਸਬੂਤ ਦੇਤਾ ਗਾ। ਤੇ ਹੁਣ ਆਪਣਾ ਬਲੌਗ ਹੋ ਗਿਆ ਕੰਪਲੀਟ ਤੇ ਹੁਣ ਆਪਾਂ ਚੱਲੇ ਘਰੇ। ਤੇ ਬਾਕੀ ਆਪਣਾ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।